ਜਦੋਂ ਹਸਪੀਟਲ ਤੋਂ ਘਰੇ ਆਈ ਹਾਂ ਤਾਂ ਮੈਂ ਬਸ ਰੱਬ ਅੱਗੇ ਬੈਠ ਗਈ ਸੀਗੀ ਤੇ ਮੈਂ ਰੱਬ ਨੂੰ ਇਹ ਕਿਹਾ ਸੀਗਾ ਕਿ ਮੈਨੂੰ ਮੇਰੇ ਫਾਦਰ ਦੀ ਲੋੜ ਆ। ਪਰ ਜਦੋਂ ਹੁਣ ਉਹ ਹੋਏ ਨੇ, ਉਦੋਂ ਸਿੱਧੀ ਮੈਨੂੰ ਕਾਲ ਹੀ ਆਈ ਹੈ ਵੀ ਦਸ ਮਿੰਟਾਂ ਦੇ ਵਿੱਚ ਹੀ ਉਹਨਾਂ ਨੂੰ ਅਟੈਕ ਹੋ ਗਿਆ। ਤਾਂ ਮੇਰੇ ਕੋਲ ਉਹ ਇੱਕ ਰੱਬ ਤੋਂ ਮੰਗਣ ਲਈ ਵੀ ਮੈਨੂੰ ਰੱਬ ਨੇ ਟਾਈਮ ਨਹੀਂ ਦਿੱਤਾ ਕਿ ਕਿ ਉਹਨਾਂ ਨੂੰ ਕੁਝ ਹੋਣਾ, ਸ਼ਾਇਦ ਮੈਂ ਰੱਬ ਤੋਂ ਦੁਬਾਰੇ ਮੰਗ ਲੈਂਦੀ। ਸਮੀਰ ਨੇ ਮੇਰੇ ਬ੍ਰਦਰ ਵੇਲੇ ਵੀ ਹਸਪੀਟਲ 'ਚ ਰਾਤਾਂ ਕੱਟੀਆਂ ਨੇ ਨਾਲ ਤੇ ਮੇਰੇ ਫਾਦਰ ਵੇਲੇ।
ਲੱਗਦੀ ਜਿਵੇਂ ਮੈਂ ਨਾ ਤੁਹਾਡਾ, ਚਲੋ ਮੈਂ ਗੱਲ ਕਰਨੀ ਨਹੀਂ ਸੀ, ਕਰ ਦਵਾਂ ਵੀ ਜਿਵੇਂ ਤੁਸੀਂ ਉੱਥੇ ਰੋਂਦੇ ਮੈਂ ਦੇਖਿਆ ਤੁਹਾਡੇ ਬਾਪ ਜਦੋਂ ਦੁਨੀਆ ਤੋਂ ਰੁਖਸਤ ਹੁੰਦੇ ਨੇ, ਤਾਂ ਮੈਨੂੰ ਲੱਗਦਾ ਵੀ ਫਿਰ ਉਹ ਕੁੜੀਆਂ ਆਸਾਂ ਦਿਲ 'ਚ ਹੀ ਰਹਿ ਜਾਂਦੀਆਂ ਨੇ, ਉਹ ਬਾਪ ਦੀ ਆਖਰੀ ਚਿਹਰਾ ਦੇਖਣ ਵਾਲੀਆਂ ਜੋ ਭੱਜ ਕੇ ਵਿਆਹ ਕਰਾਉਂਦੀਆਂ ਹੋਣੀਆਂ, ਮੈਨੂੰ ਲੱਗਦੀ ਉਹ ਕਿਹੜੇ ਮੂੰਹ ਲੈ ਕੇ ਜਾਣਗੀਆਂ ਫਿਰ ਉਸ ਮਰੇ ਬਾਪ ਕੋਲੇ। ਤਾਂ ਫਿਰ ਉਹ ਚੀਜ਼ ਤੁਸੀਂ ਮਤਲਬ ਕਿਵੇਂ ਮਹਿਸੂਸ ਕਰਿਆ ਜਦੋਂ ਤੁਹਾਡੇ ਪਿਤਾ ਜੀ ਇਸ ਦੁਨੀਆ 'ਚੋਂ ਜਾਂਦੇ ਨੇ, ਕਿਉਂਕਿ ਤੁਹਾਡੇ ਲਈ ਤਾਂ ਬਹੁਤ ਮੁਰਾਦਾਂ ਮੰਗੀਆਂ ਹੋਣੀਆਂ ਉਹਨਾਂ ਨੇ। ਇੰਦੂ ਖਾਨ ਸੀ ਮੇਰੇ ਖਿਆਲ ਵਿੱਚ ਤਾਂ ਤਾਂ ਫਿਰ ਉਹ ਮਤਲਬ ਤੁਹਾਡੀਆਂ ਵੀਡੀਓ ਨੇ ਸਭ ਨੂੰ ਬਹੁਤ ਰਵਾਇਆ, ਮਤਲਬ ਉਹ ਗੱਲ ਚੱਲਦੀ ਗੱਲ 'ਚੋਂ ਆਪਣੀ ਗੱਲ ਚੱਲ ਪਈ ਆ, ਤਾਂ ਫਿਰ ਉਹ ਕਿਵੇਂ ਸੀ ਮੰਜ਼ਰ ਉਹ ਸਾਰਾ ਮਤਲਬ?
ਦੇਖੋ, ਜਦੋਂ ਮੇਰੇ ਫਾਦਰ ਬਿਮਾਰ ਹੋਏ ਸੀ, ਉਹ ਇੱਕ ਵਾਰੀ ਬਹੁਤ ਜ਼ਿਆਦਾ ਸੀਰੀਅਸ ਹੋ ਗਏ ਸੀਗੇ। ਜਦੋਂ ਉਹਨਾਂ ਨੂੰ ਅਸੀਂ ਚੰਡੀਗੜ੍ਹ ਲੈ ਕੇ ਆਏ ਤਾਂ ਉਸ ਟਾਈਮ ਡਾਕਟਰ ਨੇ ਮੈਨੂੰ ਕਹਿਤਾ ਸੀ ਵੀ ਇਹ ਅੱਜ ਦੀ ਰਾਤ ਨਹੀਂ ਕੱਟਣਗੇ। ਤੇ ਮੈਂ ਉਸ ਦਿਨ ਬਹੁਤ ਟੁੱਟ ਗਈ ਸੀ, ਪਰ ਇਹ ਗੱਲ ਮੈਨੂੰ ਤੇ ਸਮੀਰ ਨੂੰ ਪਤਾ ਸੀ, ਮੇਰੇ ਮਦਰ ਨੂੰ ਵੀ ਅਸੀਂ ਨਹੀਂ ਦੱਸਿਆ ਸੀਗਾ। ਤੇ ਉਸ ਦਿਨ ਮੈਂ ਜਦੋਂ ਹਸਪੀਟਲ ਤੋਂ ਘਰੇ ਆਈ ਹਾਂ ਤਾਂ ਮੈਂ ਬਸ ਰੱਬ ਅੱਗੇ ਬੈਠ ਗਈ ਸੀਗੀ ਤੇ ਮੈਂ ਰੱਬ ਨੂੰ ਇਹ ਕਿਹਾ ਸੀਗਾ ਕਿ ਮੈਨੂੰ ਮੇਰੇ ਫਾਦਰ ਦੀ ਲੋੜ ਆ, ਵੀ ਹਜੇ ਨਹੀਂ ਲੈ ਕੇ ਜਾਣਾ। ਤੇ ਤੁਸੀਂ ਦੇਖੋ ਵੀ ਉਸ ਟਾਈਮ ਜਦੋਂ ਇੰਨੇ ਸੀਰੀਅਸ ਸੀ ਤਾਂ ਉਸ ਤੋਂ ਬਾਅਦ ਉਹ ਜਮਾਂ ਠੀਕ ਹੋ ਗਏ। ਸੈਕਿੰਡ ਡੇ ਉਹਨਾਂ ਨੇ ਆਪਣੇ ਚਾਹ ਵਗੈਰਾ ਪੀਤੀ, ਮੈਂ ਹਸਪੀਟਲ 'ਚ ਕਾਲ ਕੀਤੀ ਹਨਾ, ਆਈਸੀਯੂ ਦੇ ਵਿੱਚ ਸੀ ਤਾਂ ਜ਼ਿਆਦਾ ਤਾਂ ਤੁਸੀਂ ਜਾ ਵੀ ਨਹੀਂ ਸਕਦੇ, ਇੱਕ ਟਾਈਮ ਹੁੰਦਾ, ਆਈਵੀ ਹਸਪੀਟਲ ਦੇ ਵਿੱਚ ਸੀਗੇ। ਤੇ ਉਦੋਂ ਮੈਨੂੰ ਉਮੀਦ ਨਹੀਂ ਸੀ ਕਿ ਉਹ ਬਚਣਗੇ, ਪਰ ਜਦੋਂ ਹੁਣ ਉਹ ਹੋਏ ਨੇ, ਉਦੋਂ ਸਿੱਧੀ ਮੈਨੂੰ ਕਾਲ ਹੀ ਆਈ ਹੈ ਵੀ ਦਸ ਮਿੰਟਾਂ ਦੇ ਵਿੱਚ ਹੀ ਉਹਨਾਂ ਨੂੰ ਅਟੈਕ ਹੋ ਗਿਆ। ਤਾਂ ਮੇਰੇ ਕੋਲ ਉਹ ਇੱਕ ਰੱਬ ਤੋਂ ਮੰਗਣ ਲਈ ਵੀ ਮੈਨੂੰ ਰੱਬ ਨੇ ਟਾਈਮ ਨਹੀਂ ਦਿੱਤਾ ਕਿ ਮੈਂ ਆਪਦੇ, ਜੇ ਮੈਨੂੰ ਇਹ ਪਤਾ ਹੁੰਦਾ ਮੇਰੇ ਫਾਦਰ ਬਿਮਾਰ ਨੇ ਜਾਂ ਉਹਨਾਂ ਨੂੰ ਕੁਝ ਹੋਣਾ, ਸ਼ਾਇਦ ਮੈਂ ਰੱਬ ਤੋਂ ਦੁਬਾਰੇ ਮੰਗ ਲੈਂਦੀ।
ਤੇ ਉਹ ਚੀਜ਼ਾਂ ਭਾਵੁਕ ਕਰ ਦਿੰਦੀਆਂ ਨੇ, ਕਿਉਂਕਿ ਮੈਨੂੰ ਲੱਗਦਾ ਮੈਂ ਤੁਹਾਡੇ ਬ੍ਰਦਰ ਵੀ ਸ਼ਾਇਦ ਉਹਨਾਂ ਦਾ ਵੀ
ਬ੍ਰਦਰ ਉਸ ਤੋਂ ਪਹਿਲਾਂ।
ਤਾਂ ਪਰ ਉਹ ਲੱਗ- ਲੱਗਦਾ ਹੈਗਾ, ਕਿਉਂਕਿ ਮੇਰੇ ਯਾਦ ਆ ਗਿਆ ਵੀ ਸਾਡੇ ਬਾਪੂ ਨੇ ਸਾਡੇ ਮਾਤਾ ਹੁਣਾਂ ਨੂੰ ਬਹੁਤ ਸਾਂਭਿਆ, ਕਿਉਂਕਿ ਮੇਰੇ ਨਾਨਕਿਆਂ ਦੇ ਵਿੱਚੋਂ ਕਾਫੀ ਜਣਿਆਂ ਦੀ ਮੌਤ ਹੋ ਗਈ, ਤਾਂ ਉਹ ਮੈਨੂੰ ਲੱਗਦੀ ਇੱਕ ਚੰਗਾ ਹਸਬੈਂਡ ਹੀ ਉਹ ਰੋਲ ਪਲੇ ਕਰ ਸਕਦਾ ਤੁਹਾਨੂੰ ਉਸ ਦੁੱਖ ਚੋਂ ਕੱਢਣ ਲਈ, ਕਿਉਂਕਿ ਜਿੱਥੇ ਇੱਕ ਪਾਸੇ ਭਰਾ ਤੁਰ ਜੇ, ਬਾਪ ਤੁਰ ਜੇ, ਤਾਂ ਹਸਬੈਂਡ ਕਹਿ ਰਿਹਾ ਹੋਵੇ ਨਹੀਂ ਨਹੀਂ ਤੂੰ ਰੋਣਾ ਧੋਣਾ ਤੇਰੇ ਤਾਂ ਰੋਜ਼ ਹੀ ਚੱਲੀ ਜਾਂਦਾ, ਰੋਟੀਆਂ ਲਾ, ਇਹ ਕਰ, ਅਕਸਰ ਆਪਾਂ ਦੇਖਦੇ ਹਾਂ ਘਰਾਂ 'ਚ।
ਸਮੀਰ ਨੇ ਮੇਰੇ ਬ੍ਰਦਰ ਵੇਲੇ ਵੀ ਹਸਪੀਟਲ 'ਚ ਰਾਤਾਂ ਕੱਟੀਆਂ ਨੇ ਨਾਲ ਤੇ ਮੇਰੇ ਫਾਦਰ ਵੇਲੇ ਵੀ।
ਤੇ ਕਦੇ ਇਸ ਚੀਜ਼ ਨੂੰ ਲੱਗ ਕੇ ਇਹਨਾਂ ਦੇ ਮਤਲਬ ਜਿੱਥੇ ਆਪਣੇ ਬਾਪ ਦਾ ਗਿਲਾ ਕਰਦੇ ਹੋ ਤਾਂ ਉੱਥੇ ਇਹਨਾਂ ਨੂੰ ਕਦੇ ਮਤਲਬ ਜੱਫੀ ਪਾ ਕੇ ਜਾਂ ਪਿਆਰ ਦੇ ਕੇ ਇਹ ਗੱਲ ਵੀ ਜ਼ਰੂਰ ਹੁੰਦੀ ਹੋਣੀ ਆ ਫਿਰ ਤਾਂ ਵੀ ਚਲੋ ਉਹ ਤਾਂ ਨਹੀਂ ਹੈਗੇ ਮੇਰੇ ਕੋਲੇ, ਤੁਸੀਂ ਤਾਂ ਹੈਗੇ ਹੋ ਉਹਨਾਂ ਦੀਆਂ ਯਾਦਾਂ ਦੇ ਰੂਪ ਦੇ।
ਬਿਲਕੁਲ, ਮੈਂ ਆਪਦੇ ਫਾਦਰ ਇਨ ਲਾਅ ਦੇ ਵਿੱਚੋਂ ਆਪਦੇ ਫਾਦਰ ਨੂੰ ਦੇਖਦੀ ਹਾਂ ਹੁਣ।
ਤੇ ਬਾਕੀ ਚਲੋ ਉਹ ਚੀਜ਼ਾਂ ਹੁੰਦੀਆਂ ਹੀ ਨੇ, ਜਦੋਂ ਤੁਹਾਨੂੰ ਇੱਕ ਲਾਈਫ ਪਾਰਟਨਰ ਵਧੀਆ ਮਿਲ ਜਾਂਦਾ ਤਾਂ ਥੋੜਾ ਜਿਹਾ ਦੁੱਖ ਚੋਂ ਨਿਕਲਣਾ ਤੁਹਾਨੂੰ ਈਜ਼ੀ ਹੋ ਜਾਂਦਾ। ਸੋ ਮੈਂ ਜਦੋਂ ਹੀ ਦੁਖੀ ਹੁੰਨੀ ਆ ਜਾਂ ਮੇਰੇ ਮਦਰ ਦੁਖੀ ਹੁੰਦੇ ਆ, ਤਾਂ ਆਲਵੇਜ਼ ਸਾਡੀ ਸਾਰੀ ਫੈਮਿਲੀ ਖੜੀ ਹੁੰਦੀ ਆ, ਮੇਰੇ ਇਨ-ਲਾਜ਼ ਖੜੇ ਹੁੰਦੇ ਆ, ਸਮੀਰ ਖੜੇ ਹੁੰਦੇ ਆ।